ਇੰਨੀ ਆਸਾਨ ਨਹੀਂ ਹੈ ਪਹਾੜਾਂ ਦੀ ਜ਼ਿੰਦਗੀ ਜਿੰਨੀ ਸਾਨੂੰ ਦੇਖਣ ਨੂੰ ਖੂਬਸੂਰਤੀ ਮਿਲਦੀ ਹੈ। ਉੱਚੇ ਪਰਬਤ, ਵਹਿੰਦੇ ਝਰਨੇ, ਨਦੀਆਂ, ਨੀਲਾ ਨਦੀਆਂ ਦਾ ਪਾਣੀ, ਪੱਥਰ, ਹਰਿਆਲੀ, ਰਾਤ ਨੂੰ ਤਾਰਿਆਂ ਵਾਂਗ ਜਗਦੇ ਸ਼ਹਿਰ ਅਤੇ ਚਿੱਟੇ ਬਰਫ਼ ਦੇ ਪਹਾੜ ਅਤੇ ਵਹਿੰਦੇ ਪਾਣੀ ਦੇ ਝਰਨੇ, ਛੋਟੇ ਛੋਟੇ ਝਰਨੇ ਅਤੇ ਪਹਾੜ ਜਿਨ੍ਹਾਂ 'ਤੇ ਅਨੇਕਾਂ ਸਾਲਾਂ ਦੀ ਬਰਫ਼ ਪਈ ਹੈ ਅਤੇ ਝਰਨੇ ਆਪਣੀ ਹੋਰ ਖੂਬਸੂਰਤੀ ਪੇਸ਼ ਕਰਦੇ ਨੇ, ਕਿਉਂਕਿ ਇਹ ਪਹਾੜਾਂ ਦੀ ਜ਼ਿੰਦਗੀ ਹੈ ਜਿਹੜੀ ਅਸੀਂ ਦੇਖਣ ਜਾਂਦੇ ਹਾਂ। ਬੱਦਲਾਂ ਦਾ ਘੁੰਮਣਾ, ਟੇਢੇ ਮੇਢੇ ਰਸਤੇ, ਪਗਡੰਡੀਆਂ, ਸੜਕਾਂ ਜਿਨ੍ਹਾਂ ਦੇ ਵਿੱਚ ਗੱਡੀਆਂ ਮੋਟਰਾਂ 'ਤੇ ਪੈਦਲ ਲੋਕ ਚੱਲਦੇ ਨੇ ਅਤੇ ਸਾਡੇ ਤੋਂ ਨੀਵੇਂ ਹੋ ਜਾਂਦੇ ਨੇ ਬੱਦਲ। ਟੇਢੇ ਮੇਢੇ ਰਾਹਾਂ ਤੋਂ ਚੱਲ ਕੇ ਜਦੋਂ ਪੂਰੀ ਹਾਈਟ 'ਤੇ ਪਹੁੰਚਦੇ ਹਾਂ ਅਤੇ ਸ਼ਹਿਰ ਵੀ ਇੱਕ ਸਵਰਗ ਤੋਂ ਘੱਟ ਨਹੀਂ ਲੱਗਦੇ। ਚੜ੍ਹਦਾ ਸੂਰਜ ਅਤੇ ਉੱਚੇ ਨੀਵੇਂ ਪੌੜੀਆਂ ਵਾਂਗੂ ਬਣੇ ਸ਼ਹਿਰ ਅਤੇ ਬਰਫ਼ ਦੇ ਵਿੱਚ ਉੱਘੇ ਫੁੱਲ ਅਤੇ ਆਨੰਦ ਲੈਣ ਗਏ ਹੋਏ ਉੱਥੇ ਸੈਲਾਨੀ ਜਿਹੜੇ ਘੁੰਮਣ ਜਾਂਦੇ ਨੇ, ਉਹ ਦੇਖਦੇ ਨੇ ਪਹਾੜ ਕਿੰਨਾ ਸੋਹਣਾ ਹੈ, ਬਰਫ਼ ਪਈ ਹੈ, ਝਰਨੇ ਹੈ, ਕਿੰਨਾ ਖੂਬਸੂਰਤ ਨਜ਼ਾਰਾ ਹੈ, ਰੰਗ ਬਿਰੰਗੀ ਪਹਾੜ ਦੀਂਹਦੇ ਨੇ ਅਤੇ ਨਜ਼ਾਰੇ ਲੈਣ ਜਾਂਦੇ ਨੇ ਨਦੀਆਂ ਦੇ ਵਹਿੰਦੇ ਪਾਣੀ ਨੂੰ ਦੇਖਣ ਲਈ ਅਤੇ ਬਰਫ਼ ਦੇ ਬਣੇ ਪਹਾੜਾਂ ਨੂੰ ਦੇਖਣ ਲਈ ਅਤੇ ਨਦੀਆਂ ਦੇ ਪਾਣੀਆਂ ਨੂੰ ਦੇਖਣ ਲਈ। ਉਹਨਾਂ ਨੂੰ ਦੇਖਦੇ ਦੇਖਦੇ ਕਈ ਵਾਰ ਅਦਭੁਤ ਪਹਾੜਾਂ 'ਤੇ ਵੀ ਨਜ਼ਰ ਪੈਂਦੀ ਹੈ। ਜਿਹੜੇ ਘੁੰਮਣ ਜਾਂਦੇ ਨੇ ਉਹਨਾਂ ਨੂੰ ਐਂ ਲੱਗਦਾ ਕਿ ਇਹ ਕਿਸੇ ਸਵਰਗ ਤੋਂ ਘੱਟ ਨਹੀਂ ਜਦੋਂ ਬਰਫ਼ ਪਈ ਹੁੰਦੀ ਹੈ, ਕਿਉਂਕਿ ਵਹਿੰਦੇ ਝਰਨੇ, ਉਹਨਾਂ ਦੇ ਪਾਣੀ ਦੀ ਰਿਮਝਿਮ ਮਿਊਜ਼ਿਕ, ਉਹ ਬੜਾ ਸਵਰਗ ਜੈਸਾ ਲੱਗਦਾ ਹੈ, ਜਿੱਥੇ ਠੰਡਾ ਪਾਣੀ, ਵਹਿੰਦੇ ਝਰਨੇ, ਉੱਚੇ ਉੱਚੇ ਪਹਾੜ, ਉਹ ਕਿਸੇ ਸਵਰਗ ਤੋਂ ਘੱਟ ਨਹੀਂ। ਅਤੇ ਕਿਤੇ ਨਿਕਲਦਾ ਗਰਮ ਪਾਣੀ, ਇਹ ਦੁਨੀਆ ਦਾ ਸਵਰਗ ਲੱਗਦਾ ਦੇਖਣ ਵਾਲਿਆਂ ਨੂੰ, ਕਿਉਂਕਿ ਜੋ ਦੇਖਣ ਜਾਂਦੇ ਨੇ। ਪਰ ਅਸਲ ਜ਼ਿੰਦਗੀ ਕੀ ਹੈ, ਉਹ ਜਿਹੜਾ ਬੰਦਾ ਪਹਾੜ ਦੇ ਵਿੱਚ ਰਹਿੰਦਾ ਹੈ ਉਹਨੂੰ ਹੀ ਪਤਾ ਹੁੰਦਾ ਵੀ ਅਸਲ ਜ਼ਿੰਦਗੀ ਕੀ ਹੈ, ਵੀ ਇਹ ਝਰਨੇ ਕਦੋਂ ਖਤਰਨਾਕ ਰੂਪ ਧਾਰ ਕਰਦੇ ਨੇ ਅਤੇ ਕਦੋਂ ਇੱਥੇ ਬੱਦਲ ਫਟਣੇ ਅਤੇ ਕਦੋਂ ਇੱਥੇ ਪਰਲੋ ਆਉਣੀ ਹੈ। ਅਤੇ ਉਹ ਪਰਲੋ ਨੇ ਇਹ ਨਹੀਂ ਪਤਾ ਕਿਹੜੇ ਵੇਲੇ ਕੀ ਕੁਛ ਨਾਲ ਹੂੰਝ ਕੇ ਲੈ ਜਾਣਾ, ਇਹ ਕਿਸੇ ਨੂੰ ਅੰਦਾਜ਼ਾ ਨਹੀਂ। ਇਹ ਅੰਦਾਜ਼ਾ ਸਿਰਫ ਜਿਹੜਾ ਬੰਦਾ ਉੱਥੇ ਰਹਿੰਦਾ ਪਹਾੜਾਂ 'ਚ ਉਹਨਾਂ ਨੂੰ ਹੀ ਪਤਾ। ਦੇਖਣ ਵਾਲਿਆਂ ਨੂੰ ਤਾਂ ਸਿਰਫ ਇਹ ਖੂਬਸੂਰਤ ਝਰਨੇ ਚੱਲਦੇ ਦੀਂਹਦੇ ਨੇ ਅਦਭੁਤ ਨਜ਼ਾਰੇ ਹੈ, ਆਨੰਦ ਲੈਣ ਜਾਂਦੇ ਨੇ ਕੁਛ ਦਿਨਾਂ ਲਈ, ਉਹ ਆਨੰਦ ਲੈ ਕੇ ਵੀ ਆਉਂਦੇ ਨੇ। ਪਰ ਪਹਾੜਾਂ ਦੀ ਜ਼ਿੰਦਗੀ ਕਿੱਡੀ ਟਫ ਹੈ, ਇਹਦਾ ਅੰਦਾਜ਼ਾ ਲਾਉਣਾ ਬਹੁਤ ਮੁਸ਼ਕਲ ਹੈ। ਜਦੋਂ ਪਹਾੜ ਡਿੱਗਦੇ ਨੇ ਤੇ ਕਈ ਕਈ ਦਿਨ ਤੱਕ ਰਸਤਾ ਨਹੀਂ ਜੇ ਖੁੱਲ੍ਹਦਾ, ਪੂਰੇ ਦੇ ਪੂਰੇ ਰੋਡ ਬਹਿ ਜਾਂਦੇ ਜਦੋਂ ਵੱਡੇ ਪਹਾੜ ਡਿੱਗਦੇ ਨੇ। ਫਿਰ ਪਤਾ ਲੱਗਦਾ ਉੱਥੇ ਰਹਿਣ ਵਾਲਿਆਂ ਦੀ ਜ਼ਿੰਦਗੀ ਕਿਵੇਂ ਹੈ। ਉੱਧਰਲੇ ਉੱਧਰ ਤੇ ਇੱਧਰਲੇ ਇੱਧਰ ਹੀ ਰਹਿ ਜਾਂਦੇ ਨੇ। ਖਾਣ ਪੀਣ ਵਾਲੀਆਂ ਵਸਤੂਆਂ ਦੀ ਤੋੜ ਪੈ ਜਾਂਦੀ ਹੈ। ਪਹਾੜ ਦੀ ਜ਼ਿੰਦਗੀ ਨੂੰ ਛੋਟੇ ਜਿਹੇ ਮੈਂ ਇੱਕ ਕਲਿੱਪ ਰਾਹੀਂ ਦਰਸਾਉਣ ਦੀ ਕੋਸ਼ਿਸ਼ ਕੀਤੀ ਹੈ। ਤੇ ਫਿਰ ਉਸ ਤੋਂ ਬਾਅਦ ਜਦੋਂ ਉਹ ਰਸਤੇ ਟੁੱਟ ਜਾਂਦੇ ਨੇ, ਫਿਰ ਇੰਜੀਨੀਅਰ ਲੋਕ ਉਹਨਾਂ ਰਸਤਿਆਂ ਨੂੰ ਦੁਬਾਰਾ ਰਿਪੇਅਰ ਕਰਨ ਲਈ ਆਪਣੀ ਜਾਨ 'ਤੇ ਖੇਡਦੇ ਨੇ, ਉੱਚੇ ਉੱਚੇ ਪਹਾੜਾਂ ਨੂੰ ਤੋੜਦੇ ਨੇ ਤੇ ਫਿਰ ਤੁਹਾਡੇ ਲਈ ਇੱਕ ਨਵਾਂ ਰਸਤਾ ਤਿਆਰ ਕਰਦੇ ਨੇ। ਇਹ ਹੈ ਪਹਾੜਾਂ ਦੀ ਜ਼ਿੰਦਗੀ। ਜੇ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਕਰਿਓ।